ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਮੈਂ ਵੀ ਫੁੱਲ ਘੈਂਟ। ਆਜੋ ਅੱਜ ਨਵੇਂ ਕਬੂਤਰ ਛੱਡਦੇ ਆ, ਠੀਕ ਹੈ ਗਾਇਸ। ਕੱਲ ਇੱਕ ਉਡਾਇਆ ਸੀਗਾ, ਉਹ ਆ ਗਿਆ ਸੀ ਪੁੱਠਾ, ਤਾਂ ਕਰਕੇ ਕੱਲ ਵਲੌਗ ਨਹੀਂ ਬਣਾਇਆ ਮੈਂ, ਕਿਤੇ ਪੁੱਠਾ ਨਾ ਆਵੇ। ਤੇ ਹੁਣ ਦੁਬਾਰਾ ਦੋ ਬੱਚੇ ਉਡਾਵਾਂਗੇ ਆਪਾਂ, ਦੋ ਕਬੂਤਰ ਉਡਾਣੇ, ਬੱਚੇ ਸੌਰੀ, ਮੂੰਹ ਚੋਂ ਨਿਕਲ ਗਿਆ। ਤੇ ਗਾਇਸ ਖੋਲੀਏ ਖੁੱਡਾ ਤੇ ਉਡਾਈਏ ਤੇ ਛਤਰੀ ਛੁਤਰੀ ਤੇ ਬੰਨੀਏ ਦੋ, ਜਿਹੜੇ ਮਤਲਬ ਨਹੀਂ ਉਡਾਉਣੇ ਕਿਤੇ ਉਹਨਾਂ ਨੂੰ ਵੀ, ਮਤਲਬ ਛਤਰੀ ਤੇ ਨਾ ਬੰਨੇ ਹੁਣ ਕਬੂਤਰ ਕਿਤੇ ਉੱਡ ਜਾਣ, ਠੀਕ ਆ, ਖਾਲੀ ਛਤਰੀ ਦੇਖ ਕੇ। ਤੇ ਇੱਕ ਤਾਂ ਆ ਗਿਆ ਸੀ ਪੁੱਠਾ, ਇੱਕ ਨਹੀਂ ਉਡਾਇਆ, ਇੱਕ ਵੀ ਉਡਾ ਕੇ ਵੇਖਨੇ ਆ, ਠੀਕ ਆ। ਜੇ ਨਾ ਆਇਆ ਤਾਂ ਨਾ ਆਇਆ, ਫਿਰ ਵੇਖੀ ਜਾਸੀ। ਤੇ ਪਹਿਲਾਂ ਆਪ ਛਤਰੀ ਲਾਹੁਣੇ ਆ ਥੱਲੇ, ਊਂ ਬੰਨੇ ਬੁੰਨੇ ਤਾਂ ਹੈਗੇ ਆ ਜਿਹੜੇ ਉਡਾਇਆ। ਇੱਕ ਤਾਂ ਆ ਗਿਆ ਸੀਗਾ, ਇੱਕ ਵੇਖਨੇ ਅੱਜ ਆਉਂਦਾ ਕਿ ਨਹੀਂ ਆਉਂਦਾ, ਕਿਉਂਕਿ ਕੱਲ ਮੈਂ ਜਮਾਂ ਹਨੇਰੇ ਜੇ ਉਡਾਏ, ਮੈਂ ਕਿਹਾ ਅੱਡੇ ਲੱਗ ਜੂਗਾ। 6:30 ਉਡਾਇਆ ਸੀ। ਤੇ ਛਤਰੀ ਚੱਕ ਕੇ ਕੋਲੇ ਲੈ ਚੱਲਦੇ ਆ ਖੁੱਡੇ ਦੇ ਨਾ ਨੇੜੇ, ਬੰਨ੍ਹ ਲਾਂਗੇ ਕਬੂਤਰ ਕੱਢ ਕੇ। ਚਾਬੀ ਆਪਣੀ ਆ ਪਈ ਖੁੱਡੇ ਦੀ, ਠੀਕ ਹੈ। ਕਣਕ ਕੁਣਕ ਵੀ ਉੱਤੇ ਪਈ ਹੈ, ਮਿੱਟੀ ਵੀ ਪਈ ਹੈ। ਅੱਜ ਖੁੱਡੇ ਦੀ ਸਫਾਈ ਸਫੂਈ ਵੀ ਕਰਾਂਗੇ, ਠੀਕ ਹੈ ਮਿੱਤਰੋ। ਤੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਖੁੱਡਾ ਖੋਲੀਏ ਤੇ ਕਬੂਤਰ ਉਡਾਈਏ। ਧੁੱਪ ਧੁੱਪ ਤਾਂ ਕੀ ਲਵਾਉਣੀ ਆ, ਠੀਕ ਹੈ ਗਾਇਸ, ਤੇ ਲਵਾ ਦਾਂਗੇ। ਬਾਕੀ ਵੇਖੋ ਇਹ ਮੂਡ ਬਣੇ ਦੀਆਂ ਗੱਲਾਂ। ਤੇ ਬੱਦਲਵਾਈ ਹੋਈ ਪਈ ਆ। ਇੱਕ ਵਾਰ ਖੁੱਡਾ ਖੋਲ ਲਾਂ, ਫਿਰ ਵਿਖਾਉਣੇ ਆ ਤੁਹਾਨੂੰ ਕਬੂਤਰ ਆਪਣੇ ਤੇ ਬੱਚੇ ਵੇਖਾਂਗੇ ਕਿੱਡੇ ਕਿੱਡੇ ਹੋ ਗਏ। ਠੀਕ ਹੈ ਗਾਇਸ, ਠੀਕ ਹੈ ਗਾਇਸ, ਠੀਕ ਹੈ ਗਾਇਸ। ਇੱਕ ਮਿੰਟ ਪਾਸੇ ਕਰ ਦਈਏ ਚੱਕ ਕੇ ਪੱਥਰ ਇੱਟਾਂ ਜਿਹੀਆਂ, ਖੁੱਡਾ ਜਿਹਦੇ ਨਾਲ ਛੇਤੀ ਖੁੱਲ ਜੇ। ਆ ਰਹੇ ਆਪਣੇ ਕਬੂਤਰ, ਉਹ ਬੈਠੇ ਬੱਚਿਆਂ ਤੇ ਕਬੂਤਰ ਜਿਹੜਾ ਉਡਾਉਣਾ ਹੈ। ਤੇ ਆਹ ਕਬੂਤਰ, ਆਹ ਕਬੂਤਰ ਤੇ ਉਹ ਬੈਠਾ ਜਿਹੜਾ ਬੱਚਾ ਤੇ ਉਹ ਉਡਾਉਣਾ। ਤੇ ਆਹ ਦੋਨੇ ਪੱਠੇ ਬੰਨ੍ਹਣੇ ਆ, ਠੀਕ ਹੈ। ਆਹ ਕਬੂਤਰ ਤੇ ਉਹ ਕਬੂਤਰ, ਆਹ ਬੱਚਾ, ਉਹ ਕਬੂਤਰ ਆ, ਠੀਕ ਹੈ। ਬੰਨ੍ਹਦੇ ਛਤਰੀ ਤੇ, ਤੇ ਆਜੋ ਫਿਰ ਕੱਢ ਕੇ ਮੈਂ ਬਾਹਰ ਕਬੂਤਰ ਬੰਨ੍ਹਦਾ ਤੇ ਉਡਾਂਦਾ। ਓਨਾ ਚਿਰ ਤੁਸੀਂ ਵੇਟ ਕਰੋ ਫਿਰ 2 ਮਿੰਟਸ, ਤੇ ਆਪਾਂ ਵੇਹਨੇ ਕਬੂਤਰ ਕਿਵੇਂ ਬੈਠੇ ਆਪਣੇ, ਉਹ ਵੀ ਵਿਖਾਤਾ ਤੁਹਾਨੂੰ। ਇੱਕ ਮਿੰਟ ਗਾਇਸ, ਵਨ ਟਾਈਮ। ਕਬੂਤਰ, ਕਬੂਤਰ, ਇੱਕ ਮਿੰਟ। ਜਮਾਂ ਓਕੇ ਰਿਪੋਰਟ ਬੈਠੇ ਆ, ਘੈਂਟ ਆ, ਠੀਕ ਹੈ ਗਾਇਸ। ਇੱਕ ਤਾਂ ਕਬੂਤਰ ਲਾਤਾ ਗਾਇਸ, ਤੇ ਹੁਣ ਤਿੰਨ ਉਡਾਵਾਂਗੇ, ਵੇਖੀ ਜਾਸੀ। ਉਹ ਕੱਲ ਇੱਕ ਦਿਨ ਹੀ ਬੰਨੇ ਤੇ ਉਹ ਵੀ ਕੱਢਦੇ ਆ ਤੇ ਆਹ ਵੀ ਕੱਢਦੇ ਆ, ਠੀਕ ਹੈ ਗਾਇਸ। ਕੱਢ ਦਈਏ ਕਬੂਤਰ, ਫਿਰ ਵਿਖਾਉਣਾ ਇੱਕ ਮਿੰਟ ਆ ਕੇ। ਸਾਰਿਆਂ ਤੋਂ ਪਹਿਲਾਂ ਗਾਇਸ ਆਹੀ ਉਡਾਉਣੇ ਆ, ਠੀਕ ਹੈ। ਤੇ ਜਿਹੜਾ ਕੱਲ ਹੀ ਅੱਡੇ ਲਾਇਆ, ਉੱਡ ਕੇ ਕਿੱਥੇ ਜਾਂਦਾ ਵੇਹਨੇ ਆ। ਆ ਤਾਂ ਇੱਥੇ ਹੀ ਬਹਿ ਗਿਆ। ਇਹ ਕਿਵੇਂ ਕਰਦਾ ਏ? ਛਤਰੀ ਤੇ ਗਿਆ, ਮਤਲਬ ਸਰ ਸੁਰ ਨਹੀਂ ਕੀਤਾ ਹੋਇਆ। ਸਰ ਤਾਂ ਹੋਇਆ ਯਾਰ, ਕਬੂਤਰ ਦੇ ਫੰਗ ਵੀ ਪੂਰੇ ਆਏ ਜੇ, ਕਿਵੇਂ ਕਰਦਾ ਏ। ਤੇ ਇੱਕ ਤਾਂ ਛਤਰੀ ਤੇ ਬਹਿ ਗਿਆ, ਹੁਣ ਦੂਜੇ ਉਡਾਉਣੇ ਆ, ਠੀਕ ਹੈ ਗਾਇਸ। ਇੱਕ ਮਿੰਟ ਮੈਂ ਬਾਹਰ ਕੱਢਦਾ ਕਬੂਤਰ। ਇੱਕ ਮਿੰਟ ਗਾਇਸ, ਇੱਕ ਮਿੰਟ ਇੱਥੇ ਰੱਖ ਦੇਣਾ, ਜੇ ਵੀਡੀਓ ਬਣੀ ਤਾਂ ਵਧੀਆ ਗੱਲ ਹੈ। ਕਬੂਤਰ ਫੜਦੇ ਜੀ, ਆਹ ਵੀ ਫੜ ਲਿਆ।
ਇੱਕ ਹੋਰ ਫੜ ਲਿਆ ਗਾਇਸ, ਆ ਵੀ ਉਡਾਉਣੇ ਆ, ਆ ਰਿਹਾ, ਠੀਕ ਹੈ। ਇਹ ਵੀ ਛਤਰੀ ਤੇ ਗਿਆ। ਨਹੀਂ, ਇਹ ਉੱਡ ਗਿਆ, ਉੱਡ ਗਿਆ, ਉੱਡ ਗਿਆ ਗਾਇਸ, ਇਹ ਤਾਂ ਉੱਡ ਗਿਆ। ਬਹਿ ਗਿਆ, ਬਹਿ ਗਿਆ। ਵੇਹਨੇ ਕੀ ਕਰਦਾ। ਇੱਕ ਮਿੰਟ ਗਾਇਸ, ਵੇਹਨੇ ਆ, ਵੇਹਨੇ ਆ, ਵੇਹਨੇ ਕੀ ਪੜਾਕੇ ਪਾਉਂਦਾ ਇਹ। ਦੂਜਾ ਵੀ ਉਡਾ ਦਾਂ ਗਾਇਸ ਮੈਂ ਕੱਢ ਕੇ, ਕਿਤੇ ਟੱਪ ਨਾ ਜਾਵੇ, ਉਹ ਤਾਂ ਅੱਡੇ ਲੱਗਿਆ। ਆ ਰਿਹਾ ਗਾਇਸ, ਦੂਜਾ ਕਬੂਤਰ ਵੀ ਛੱਡਦੇ ਆਪਾਂ, ਠੀਕ ਹੈ। ਸਤਨਾਮ ਸ਼੍ਰੀ ਵਾਹਿਗੁਰੂ। ਠੀਕ ਹੈ, ਉਡਾ ਤਾ। ਤੇ ਦੂਜਾ ਕਬੂਤਰ ਨਹੀਂ ਆ ਰਿਹਾ, ਦੂਜਾ ਕਬੂਤਰ ਆਪਣਾ ਹੋ ਜਾਂਦਾ। ਤੇ ਆ ਰਹੇ ਛਤਰੀ ਤੇ ਬਿਠਾ ਤੇ। ਹੁਣ ਵੇਹਨੇ ਕੀ ਪਟਾਕੇ ਪਾਉਂਦੇ ਆ ਇਹ। ਕਿ ਉਡਾ ਦਈਏ, ਲਾ ਦਈਏ ਛੇੜ ਗਾਇਸ। ਉਹ ਤਾਂ ਸਿੱਧਾ ਨਿਕਲਿਆ, ਉੱਡ ਗਿਆ। ਟਾਈਮ ਦੱਸ ਦਈਏ ਤੁਹਾਨੂੰ ਕੀ ਹੋਇਆ। 9 ਵੱਜਣ ਚ ਗਾਇਸ 3 ਮਿੰਟ ਪਏ ਆ। ਤੇ ਉਹ ਤਾਂ ਗਾਇਸ ਕਬੂਤਰ ਬਾਗੀਆਂ ਪਾਉਂਦਾ। ਤੇ ਹੁਣ ਆ ਖੁੱਡੇ ਦਾ ਗੇਟ ਲਾ ਦਈਏ, ਕਿਤੇ ਇੱਥੇ ਨਾ ਬਿੱਲੀ ਬਾਗੀਆਂ ਪਾ ਦੇ। ਇੱਕ ਮਿੰਟ, ਇੱਕ ਮਿੰਟ, ਤਾਲਾ ਕਿੱਧਰ ਗਿਆ? ਤਾਲਾ ਕਿੱਥੇ ਹੈ ਯਾਰ? ਆ ਰਿਹਾ। ਪੈਰਾਂ 'ਚ ਤੁਹਾਨੂੰ ਤਾਲੇ ਤੂਲੇ ਨਹੀਂ ਵੇਖਦੇ, ਕਿਉਂਕਿ ਨਵੇਂ ਕਬੂਤਰ ਉਡਾਏ ਆ, ਤਾਂ ਕਰਕੇ। ਹੁਣ ਇਹਨਾਂ ਨੂੰ ਵੀ ਉਡਾਉਣੇ ਆ, ਛੇੜ ਜੀ ਲਾਉਣੇ ਆ। ਗਾਇਸ, ਆਹ ਪੱਠੇ ਨੂੰ ਸਵੇਰੇ ਉਡਾਵਾਂਗੇ। ਤੇ ਉਹ ਡੱਗ ਜਾ ਯਾਰ, ਉਹ ਵੀ ਨਹੀਂ ਉੱਡਿਆ, ਉਹ ਉੱਥੇ ਬਹਿ ਗਿਆ, ਦੂਜੇ ਉੱਡ ਗਏ, ਦੋਨੇ ਫਿਰਦੇ ਆ। ਤੇ ਫਿਲਹਾਲ ਵੇਹਨੇ ਕਿੰਨਾ ਚਿਰ ਉੱਡਦੇ ਆ। ਤੇ ਆਹ ਪੱਠੇ ਨੂੰ ਅੱਜ ਬੰਨ੍ਹ ਕੇ ਸਵੇਰੇ ਇਹਦਾ ਵੀ ਕੰਮ ਕਰ ਦਾਂਗੇ, ਇਹਨੂੰ ਵੀ ਉਡਾ ਦਾਂਗੇ, ਠੀਕ ਆ ਗਾਇਸ। ਤੇ ਇੱਕ ਨਾ ਯਾਰ ਨਾ ਮੈਂ ਛਤਰੀ ਸੈੱਟ ਕਰਦਾ ਯਾਰ, ਫਿਰ ਅੱਗੇ ਤਰ੍ਹਾਂ ਹੋ ਗਈ। ਥੱਲੇ ਜਾ ਕੇ ਤੁਹਾਨੂੰ ਵਿਖਾਉਣੇ ਕੀ ਸਿਸਟਮ ਲਾਇਆ ਇਹ। ਤੇ ਆਪਣੇ ਕਬੂਤਰ ਬੈਠੇ ਆ ਯਾਰ, ਇੱਥੋਂ ਬਿੱਲੀ ਨਾ ਲੈ ਜੇ। ਇੱਕ ਮਿੰਟ, ਕਰਦੇ ਆ ਕੋਈ ਸਿਸਟਮ, ਤਾਂ ਕਰ ਦਿੰਦਾ ਦਾ। ਗਾਇਸ, ਇੱਕ ਤਾਂ ਗੰਦ ਜਿਹਾ ਪਾ ਕੇ ਕਬੂਤਰ ਆਪਣਾ ਆ ਗਿਆ, ਉਹ ਕੋਠੀ ਤੇ ਬਹਿਣ ਲੱਗਿਆ। ਠੀਕ ਆ, ਬਹਿ ਜਾਣ ਦੇ, ਚੱਲ। ਉਹਨੂੰ ਪਤਾ ਨਹੀਂ ਕੀ ਚੱਕਰ ਆ, ਬੁੱਢਾ ਕਬੂਤਰ ਆ, ਬਿਮਾਰ। ਤੇ ਇੱਕ ਆਪਣਾ ਉੱਡਦਾ ਫਿਰਦਾ ਲਾਲ ਗੋਲਾ, ਇਹ ਮਾਰੂਗਾ ਦਿਨ, ਜੈਸਾ ਦੇ ਲੱਛਣ ਹੈ, ਇਹ ਵੀ ਬੈਠੂਗਾ ਬਸ, ਕੋਈ ਪਤਾ ਨਹੀਂ ਪਰ ਇਹਨਾਂ ਦਾ। ਉਹ ਤਾਂ ਕਹਿੰਦਾ ਅੱਧਾ ਦਿਨ ਉੱਡਦਾ, ਹੁਣ ਵੇਹਨੇ ਕਿੰਨਾ ਕੁ ਟਾਈਮ ਉੱਡਦਾ। ਠੀਕ ਹੈ ਗਾਇਸ, ਤੇ ਫਿਰ ਸਵੇਰੇ ਬੱਚਾ ਵੀ ਉਡਾਵਾਂਗੇ। ਕਬੂਤਰ ਤਾਂ ਗਾਇਸ ਆਪਣਾ ਆ ਫਿਰਦਾ, ਆਪਾਂ ਬੱਚਾ ਵੀ ਉਡਾਉਣੇ ਆ ਯਾਰ, ਵੇਖੀ ਜਾਸੀ, ਜਾਂ ਤਾਂ ਆਊਗਾ ਜਾਂ ਨਾ ਆਊਗਾ, ਵੇਖੀ ਜਾਸੀ। ਮੈਂ ਕਢਾਏ ਆ ਬੱਚੇ, ਕੋਈ ਨਹੀਂ, ਉਡਾ ਕੇ ਵੇਹਨੇ ਆ। ਇਹਨੂੰ ਵੀ ਉਡਾਉਣੇ ਆ, ਠੀਕ ਆ। ਗੁਲਾਬੀ, ਕਾਲੀਆਂ ਅੱਖਾਂ ਦਾ ਤੇ ਗੁਲਾਬੀ ਪੂਛ ਦਾ, ਗੁਲਾਬੀ ਪੋਟਾ। ਜੇ ਪਿੰਡ ਪੁੰਡ ਆਏ ਤਾਂ ਤੁਹਾਡੇ ਦੱਸਿਓ, ਪਰ ਜਾਂਦਾ ਨਹੀਂਗਾ। ਉਡਾ ਕੇ ਵੇਹਨੇ, ਟਾਈਮ ਦੱਸ ਦਈਏ ਤੁਹਾਨੂੰ ਇੱਕ ਮਿੰਟ। 9:09 ਹੋਏ ਆ ਤੇ ਉਡਾਉਣੇ ਆ ਦੋਨੇ ਕਬੂਤਰ। ਇੱਕ ਕਾਲਾ ਚੀਨਾ ਜਿਹਾ, ਉਹ ਵੀ ਲੱਗ ਗਿਆ ਤਾਂ ਤੇ ਆ ਰਿਹਾ, ਇਹਨੂੰ ਵੀ ਛੱਡੀਏ। ਸਤਨਾਮ ਸ਼੍ਰੀ ਵਾਹਿਗੁਰੂ। ਪੁੱਤ ਮੇਰਾ ਪੁੱਠਾ ਜੀ, ਛੱਡਤਾ, ਗਿਆ ਝੋਟਾ। ਹੁਣ ਵੇਹਨੇ ਕੀ ਰੰਗ ਲਾਉਂਦਾ, ਗੁਲਾਬੀ ਪੂਛ ਦਾ, ਗੁਲਾਬੀ ਢਿੱਡ ਦਾ, ਪੋਟੇ ਦਾ। ਇੱਕ ਰੰਗ ਗਿਆ ਰਾਜਪੁਰੇ ਵੱਲ ਨੂੰ, ਪਾ ਗਿਆ ਗੇੜਾ ਗਾਇਸ। ਹੁਣ ਇਹਦੀ ਛਤਰੀ ਤੇ ਕਬੂਤਰੀ ਲਾ ਦਾਂ ਮੈਂ, ਕਿਤੇ ਉਹ ਨਾ ਹੋਵੇ ਕਰ ਦਈਏ ਕੰਮ ਇਹਨਾਂ ਦਾ। ਤੇ ਦੋ ਕਬੂਤਰ ਆਪਣੇ ਉਹ ਜਾਂਦੇ ਤਾਂ ਲੱਗੇ, ਤੇ ਇੱਕ ਉਹ ਬੈਠਾ, ਠੀਕ ਆ। ਵੇਹਨੇ ਕੀ ਰੰਗ ਲਾਉਂਦੇ। ਗੁਲਾਬੀ ਪੂਛ ਵਾਲੇ ਦਾ ਬੜਾ ਖਤਰਾ ਗਾਇਸ ਮੈਨੂੰ, ਹੋਰ ਕਿਸੇ ਦਾ ਕੋਈ ਖਤਰਾ ਨਹੀਂ, ਕਿਉਂਕਿ ਬਾਕੀ ਲੱਗ ਗਏ ਏਡੇ। ਬਸ ਹੁੰਦਾ ਹੀ ਹੈ ਕਿੱਧਰ ਨੂੰ ਗਿਆ। ਇੱਕ ਰੰਗ ਗਾਇਸ ਮੈਂ ਕਰਦਾ ਵਲੌਗ ਜਾ, ਉਹ ਤਾਂ ਲੱਗ ਗਿਆ, ਹੋ ਰਿਹਾ, ਉਹ ਤਿੰਨੇ ਫਿਰਦੇ ਹੋ ਜਾਂਦਾ। ਠੀਕ ਹੈ ਗਾਇਸ, ਗੁਲਾਬੀ ਪੂਛ ਵਾਲਾ, ਕਾਲਾ ਚੀਨਾ, ਲਾਲ ਗੋਲਾ, ਠੀਕ ਹੈ ਗਾਇਸ। ਤੇ ਪਾ ਗਿਆ ਗੇੜਾ ਉੱਥੋਂ, ਪਾ ਜੇ, ਪਾ ਜੇ, ਮੈਂ ਕਬੂਤਰ ਲਾਤਾ, ਫਿਰ ਗੇੜੇ ਪਵਾਵਾਂਗੇ, ਕਿਤੇ ਉਹ ਨਾ ਹੋਵੇ ਉਹੀ ਗੇੜਾ ਜਾ ਪਾ ਜੇ ਇਹ। ਮੈਂ ਲੱਗਾ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ ਯਾਰ।
ਕਬੂਤਰ ਉੱਡ ਗਿਆ ਗੁਲਾਬੀ ਪੂਛ ਵਾਲਾ, ਲਾ ਵਿਖਦਾ ਨਹੀਂਗਾ। ਦੋ ਆਪਣੇ ਵਿਖੀ ਜਾਂਦੇ, ਉਹ ਦੂਜਾ ਨਹੀਂ ਵਿਖਦਾ ਯਾਰ। ਪਿੰਡ ਨਾ ਟੱਪ ਗਿਆ ਹੋਵੇ ਯਾਰ। ਗਾਇਸ, ਇੱਕ ਮਿੰਟ ਵੇਹਨੇ ਆ ਨਿਗਾਹ ਲਾ ਕੇ, ਫਿਰ ਦੱਸਦੇ ਆ। ਇੱਥੇ ਹੀ ਹੋਏ। ਇੱਕ ਕਬੂਤਰ ਤਾਂ ਆ ਗਿਆ ਗਾਇਸ 20 ਕੁ ਮਿੰਟ ਉੱਡ ਕੇ, ਤੇ ਲਾਲ ਗੋਲਾ ਆਪਣਾ ਫਿਰਦਾ ਤੇ ਗੁਲਾਬੀ ਪੂਛ ਵਾਲਾ ਹਜੇ ਤੱਕ ਨਹੀਂ ਦਿਖਿਆ ਯਾਰ। ਉਹ ਜਾਂਦਾ ਤਾਂ ਆ ਜਾਂਦਾ ਤਾਂ ਗਾਇਸ, ਤੇ ਦੂਜਾ ਨਹੀਂ ਦਿਖਿਆ ਯਾਰ। ਉਹ ਵੇਖ ਜਿਹਨਾਂ ਨਜ਼ਾਰਾ ਆ ਜਾਓ, ਕਬੂਤਰ ਬਹੁਤ ਚੰਗਾ ਸੀ। ਤੇ ਬਾਕੀ ਮੈਂ ਪਿੰਡ ਫੋਨ ਵੀ ਕਰਤੇ ਮੁੰਡਿਆਂ ਨੂੰ, ਜੇ ਪਿੰਡ ਪਹੁੰਚਿਆ ਤਾਂ ਜ਼ਰੂਰ ਦੱਸਣਗੇ ਆਪਾਂ ਨੂੰ। ਗਾਇਸ, ਉਹ ਦੂਜਾ ਕਬੂਤਰ ਵੀ ਅੱਧਾ ਘੰਟਾ ਉੱਡਿਆ ਤੇ ਉਹ ਜਾ ਕੇ ਬਹਿ ਗਿਆ, ਤੇ ਆਹ ਤਾਂ ਆਪਣਾ ਆ ਹੀ ਗਿਆ ਸੀ 20 ਕੁ ਮਿੰਟ ਉੱਡ ਕੇ। ਤੇ ਯਾਰ ਗੁਲਾਬੀ ਪੂਛ ਵਾਲਾ ਜਾਨਵਰ ਨਹੀਂ ਆਇਆ ਆਪਣਾ ਵਾਪਸ, ਜਿਹਦਾ ਯਾਰ ਬਹੁਤ ਦੁੱਖ ਲੱਗਿਆ, ਕਿਉਂਕਿ ਚੰਗਾ ਬੱਚਾ ਸੀ, ਐਵੇਂ ਮਜ਼ਾਕ ਮਜ਼ਾਕ ਚ ਉਡਾ ਬੈਠੇ, ਹੁਣ ਪਤਾ ਲੱਗਦਾ। ਤੇ ਯਾਰ ਉਹ ਕਬੂਤਰ ਵਾਪਸ ਆ ਜੇ ਨਾ, ਜੇ ਕਿਸੇ ਨੇ ਪਿੰਡ 'ਚ ਫੜਿਆ ਹੋਵੇ, ਮੇਰੇ ਪਿੰਡ ਦੇ ਵਲੌਗ ਵੇਖਣ ਦੇ ਆ ਜਾਂ ਰਾਜਪੁਰੇ ਦੇ, ਯਾਰ ਕਬੂਤਰ ਵਾਪਸ ਕਰ ਦਿਓ, ਉਹ ਪੱਠਾ ਚੰਗਾ। ਠੀਕ ਆ ਗਾਇਜ਼, ਤੇ ਚਲੋ ਫਿਰ ਹੁਣ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ ਜਾਂ ਕਰਦੇ ਆ ਕੁਝ ਅੱਗੇ। ਠੀਕ ਹੈ ਗਾਇਜ਼, ਹੁਣ ਵਲੌਗ ਬਣਾਉਂਦਾ ਜੀ ਨਹੀਂ ਕਰਦਾ ਯਾਰ, ਕਬੂਤਰ ਚੰਗਾ ਸੀ ਉਹ।